ਭੱਜ ਗਏ ਸੀ ਇਹ।
ਅੱਛਾ ਜੀ।
ਜੀ, 5 ਵੱਜ ਕੇ 20 22 ਮਿੰਟ ਦਾ ਟਾਈਮ ਸੀਗਾ।
ਠੀਕ ਹੈ ਜੀ।
ਤੇ ਜਦੋਂ ਭੱਜ ਗਏ, ਅਸੀਂ ਆਖਿਆ ਵੀ ਕੀ ਹੋਇਆ, ਲਵੇ ਤੋਂ ਪਤਾ ਲੱਗਿਆ ਵੀ ਸਿੱਧੂ ਹੈ ਇਹ।
ਠੀਕ ਹੈ ਜੀ।
ਜਦੋਂ ਇਹਦੇ ਗੋਲੀਆਂ ਬਹੁਤ ਵੱਜ ਰਹੀਆਂ ਸੀਗੀਆਂ ਤੇ ਵਿੱਚੋਂ ਅਸੀਂ ਕੁਝ ਲੋਕ ਤਾਂ ਮੂਵੀਆਂ ਬਣਾਉਣ ਲੱਗੇ, ਫਿਰ ਅਸੀਂ ਆਖਿਆ ਵੀ ਕੱਢੋ ਵੀ ਯਾਰ ਜਿੰਨੇ ਕੁ ਸਾਹ ਹੈਗੇ ਆ।
ਠੀਕ ਹੈ ਜੀ।
ਤੇ ਦੋ ਮੁੰਡੇ ਦੇ ਨਾਲ ਦੇ ਸੈੱਟ ਸੀ, ਗੋਲੀਆਂ ਬਹੁਤ ਵੱਜੀਆਂ ਬਈ ਉਹਦੇ।
ਕਿੰਨੇ ਗੋਲੀਆਂ ਵੱਜੀਆਂ ਹੋਈਆਂ ਸੀ?
ਗੋਲੀਆਂ ਘੱਟੋ ਘੱਟ ਸੱਤ ਅੱਠ ਤਾਂ ਉਹਦੇ ਲੱਗੀਆਂ ਹੀ ਆ ਬਈ।
ਕੀ ਲੱਗਦਾ, ਕਿੰਨੇ ਬੰਦੇ ਸੀ?
ਲਾਣਾ ਨੂੰ ਦੇ ਰੱਖਿਆ ਨੇ ਤਾਂ ਤੁਸੀਂ ਸਾਰੇ ਸਾਡਾ ਮੁੰਡਾ ਭਗਵੰਤ ਮਾਨ ਨੂੰ ਮੇਰੀ ਵਾਰਨਿੰਗ ਆ, ਮੇਰਾ ਇੱਕ ਬੱਚਾ ਮੈਨੂੰ ਲੱਗਦਾ ਨਹੀਂ, ਮੇਰੇ ਤਿੰਨ ਬੱਚੇ ਅੰਦਰ ਪਏ ਆ।
ਮੇਰੇ ਬੱਚਾ ਕਿੱਥੇ ਹੈ?
ਮੇਰੇ ਤਿੰਨ ਬੱਚੇ ਅੰਦਰ ਪਏ ਆ, ਮੇਰਾ ਪੁੱਤ ਵੀ ਸਿਕਿਉਰਿਟੀ ਚੁੱਕਦੀ ਸੀ ਤੁਹਾਨੂੰ। ਤੁਸੀਂ ਕੱਲ ਸਿਕਿਉਰਿਟੀ ਕਰ ਸੀ, ਅੱਜ ਮੇਰੇ ਪੁੱਤ ਤੇ ਹਮਲਾ ਹੋ ਗਿਆ।
ਜਾਣ ਕੇ ਕਰਵਾਇਆ ਇਹ।
ਜਾਣ ਕੇ ਹਮਲਾ ਕਰ ਰਹੇ।
ਮਾਤਾ, ਤੁਸੀਂ
ਜਾਣ ਕੇ ਕਰਵਾਇਆ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਅਸੀਂ।
ਮਾੜਾ ਕੰਮ ਹੋਇਆ।
ਜਿਹੜੀ ਇਨਫੋਰਮੇਸ਼ਨ ਮਿਲੀ ਹੈਗੀ ਹੈ ਕਿ ਮਿਸਟਰ ਸਿੱਧੂ ਮੂਸੇਵਾਲਾ ਆਪਣੇ ਘਰੋਂ ਜਿਹੜੇ ਨਿਕਲੇ ਸੀਗੇ ਤੇ ਜਿਹੜਾ ਪਿੰਡ ਜਵਾਹਰਕੇ ਦੇ ਇਲਾਕੇ ਜਦੋਂ ਪਹੁੰਚਦੇ ਹੈਗੇ ਆ ਤੇ ਉਹਨਾਂ ਤੇ ਜਿਹੜੀ ਹੈਵੀ ਫਾਇਰਿੰਗ ਕੀਤੀ ਗਈ ਹੈ। ਸਾਰੀ ਇਨਵੈਸਟੀਗੇਸ਼ਨ, ਸੀਸੀਟੀਵੀ ਕੈਮਰਾਸ ਦੇਖਣ ਸਾਨੂੰ ਇਹ ਗੱਲ ਸਾਹਮਣੇ ਆਈ ਹੈ ਕਿ ਜਦੋਂ ਜਵਾਹਰਕੇ ਪਿੰਡ ਉਹ ਪਹੁੰਚੇ ਹੈਗੇ, ਉਹ ਆਪਣੀ ਥਾਰ ਗੱਡੀ ਦੇ ਵਿੱਚ ਸੀਗੇ। ਉਹਨਾਂ ਦੇ ਨਾਲ ਉਹਨਾਂ ਦਾ ਇੱਕ ਕਜ਼ਨ ਤੇ ਇੱਕ ਫਰੈਂਡ ਵੀ ਸੀਗਾ। ਜਿੱਦਾਂ ਹੀ ਉਹ ਇੱਕ ਲੈਫਟ ਟਰਨ ਕਰਦੇ ਹੈਗੇ, ਸਾਹਮਣੇ ਉਹਨਾਂ ਨੂੰ ਦੋ ਗੱਡੀਆਂ ਜਿਹੜੀ ਇੰਟਰਸੈਪਟ ਕਰਦੀਆਂ ਹੈ। ਇੱਕ ਗੱਡੀ ਜਿਹੜੀ ਬਲੈਰੋ ਹੈਗੀ ਹੈ, ਇੱਕ ਗੱਡੀ ਸਕਾਰਪੀਓ ਹੈਗੀ ਹੈ। ਇਮੀਡੀਏਟਲੀ ਜਿਹੜੀ ਥਾਰ ਗੱਡੀ ਦੇ ਉੱਤੇ ਹੈਵੀ ਫਾਇਰਿੰਗ ਸ਼ੁਰੂ ਹੁੰਦੀ ਹੈ ਤੇ ਹੈਵੀ ਫਾਇਰਿੰਗ ਦੇ ਦੌਰਾਨ ਜਿਹੜੇ ਮਿਸਟਰ ਸਿੱਧੂ ਮੂਸੇਵਾਲੇ ਨੂੰ ਮਲਟੀਪਲ ਜਿਹੜੀ ਗਨ ਸ਼ਾਟ ਵੂੰਡਸ ਹੁੰਦੇ ਹੈਗੇ ਤੇ ਉਹਨਾਂ ਦੇ ਜਿਹੜੇ ਨਾਲ ਸਾਥੀ ਹੈਗੇ ਆ, ਉਹਨਾਂ ਦੇ ਉੱਤੇ ਵੀ ਜਿਹੜੇ ਗਨ ਸ਼ਾਟ ਵੂੰਡਸ ਆਉਂਦੇ ਹੈ। ਇਮੀਡੀਏਟਲੀ ਉਹਨਾਂ ਦੇ ਜਿਹੜੇ ਗਨਮੈਨ ਹੈਗੇ ਆ ਤੇ ਹੋਰ ਫੈਮਿਲੀ ਮੈਂਬਰਸ ਨੇ, ਉਹਨਾਂ ਨੂੰ ਸਿਵਲ ਹਸਪਤਾਲ ਮਾਨਸਾ ਮੂਵ ਕੀਤਾ ਗਿਆ ਤੇ Mister Sidhu Moosewala was declared brought dead to the hospital. ਜਿਹੜਾ ਉਹਨਾਂ ਦੇ ਨਾਲ ਦੇ ਦੋ ਸੀਗੇ, ਦੋਵੇਂ ਸਟੇਬਲ ਕੰਡੀਸ਼ਨ ਤੇ ਹੈ ਤੇ ਫਰਦਰ ਟ੍ਰੀਟਮੈਂਟ ਲਈ ਉਹਨਾਂ ਨੂੰ ਪਟਿਆਲਾ ਹਸਪੀਟਲ 'ਚ ਰੈਫਰ ਕਰ ਦਿੱਤਾ ਗਿਆ ਹੈਗਾ। ਪ੍ਰੀਲਿਮਿਨਰੀ ਜਿਹੜੀ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਹੈ that the matter, ਜਿਹੜਾ ਇਹ ਮੈਟਰ ਹੈਗਾ, seems to be a case of inter gang rivalry, ਜਿਹਦੇ ਵਿੱਚ ਲਾਰੈਂਸ ਬਿਸ਼ਨੋਈ ਗੈਂਗ ਤੇ ਲੱਕੀ ਪਟਿਆਲ ਗਰੁੱਪ ਜਿਹੜਾ ਹੈ, ਜਿਹਦੇ ਵਿੱਚ ਖਹਿਬਾਜ਼ੀ ਚੱਲਦੀ ਪਈ ਹੈ, ਉਹਦੇ ਕਰਕੇ ਜਿਹੜਾ ਇਹ ਜਿਹੜਾ ਕੰਮ ਕੀਤਾ ਗਿਆ ਹੈਗਾ, it is purely ਜਿਹੜਾ ਇੱਕ ਗੈਂਗ ਐਂਗਲ ਹੈਗਾ ਇਹਦੇ ਵਿੱਚ। ਇਸ ਤੋਂ ਇਲਾਵਾ ਮਿਸਟਰ ਸਿੱਧੂ ਮੂਸੇਵਾਲੇ ਦੇ ਕੋਲ ਟੋਟਲ ਚਾਰ ਗਨਮੈਨ ਸੀਗੇ। ਦੋ ਗਨਮੈਨ ਘੱਲੂਘਾਰਾ ਦਿਵਸ ਦੀ ਜਿਹੜੀ emergent law and order duty ਦੇ ਲਈ ਵਿਡਰਾਅ ਕੀਤੇ ਗਏ ਸੀ, ਪਰ ਦੋ ਗਨਮੈਨ ਕਮਾਂਡੋ ਦੇ ਮਿਸਟਰ ਸਿੱਧੂ ਮੂਸੇਵਾਲੇ ਦੇ ਨਾਲ ਸੀਗੇ। ਮਿਸਟਰ ਸਿੱਧੂ ਮੂਸੇਵਾਲਾ ਆਪਣੇ ਵੱਲੋਂ ਹੀ ਆਪਣੇ ਜਿਹੜੇ ਗਨਮੈਨ ਸਟਾਫ ਹੈ, ਉਹਨਾਂ ਨੂੰ ਘਰ ਛੱਡ ਕੇ ਗਏ ਸੀ, ਨਾਲ ਨਹੀਂ ਲੈ ਕੇ ਗਏ ਸੀ। ਇਸ ਤੋਂ ਇਲਾਵਾ ਮਿਸਟਰ ਸਿੱਧੂ ਮੂਸੇਵਾਲੇ ਕੋਲ ਇੱਕ ਬੁਲਟ ਪ੍ਰੂਫ ਗੱਡੀ ਸੀਗੀ ਤੇ ਅੱਜ ਉਹ ਜਿਹੜੀ ਬੁਲਟ ਪ੍ਰੂਫ ਗੱਡੀ ਉਹ ਨਹੀਂ ਲੈ ਕੇ ਗਏ ਸੀ। ਇਸ ਤੋਂ ਇਲਾਵਾ ਸਾਡੇ ਕੋਲ ਜਿਹੜੀ ਇਨਵੈਸਟੀਗੇਸ਼ਨ ਦੌਰਾਨ ਕਾਫੀ ਲੀਡਸ ਵੀ ਆ ਚੁੱਕੀਆਂ ਹਨ ਤੇ ਅਸੀਂ ਉਹਨਾਂ ਤੇ ਵਰਕ ਕਰ ਰਹੇ ਹੈਗੇ ਆ। ਇਮੀਡੀਏਟਲੀ ਜਿਹੜੀ FIR register ਹੋ ਰਹੀ ਹੈਗੀ ਹੈ ਤੇ ਇਮੀਡੀਏਟਲੀ ਜਿਹੜੇ ਵੀ ਇਹਦੇ ਗੈਂਗਸਟਰਸ ਇਨਵੋਲਵਡ ਹੈਗੇ ਆ, ਕ੍ਰਿਮੀਨਲਸ, ਇਮੀਡੀਏਟਲੀ ਉਹਨਾਂ ਨੂੰ ਫੜ ਕੇ ਆਪਾਂ ਤੁਹਾਨੂੰ ਛੇਤੀ ਛੇਤੀ ਰਿਜ਼ਲਟ ਦੇਵਾਂਗੇ।
ਸਰ, ਕੋਈ ਟਰੇਸ ਹੋਇਆ ਵੀ ਜਿਹੜੀਆਂ ਦੋ ਗੱਡੀਆਂ ਕਿਹੜੀਆਂ ਸੀਗੀਆਂ, ਕੌਣ ਸੀਗਾ ਜਿਹੜਾ ਇੱਕ BMW ਤੇ ਉਹਨੂੰ ਕਹਿ ਜਾ ਰਿਹਾ?
ਸਾਡੇ ਕੋਲ ਜਿਹੜਾ ਹਜੇ ਤੱਕ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਆਇਆ ਹੈ, ਇੱਕ ਬੋਲੈਰੋ ਗੱਡੀ ਹੈਗੀ ਹੈ, ਇੱਕ ਜਿਹੜੀ ਸਕਾਰਪੀਓ ਗੱਡੀ ਹੈ ਤੇ ਇੱਕ ਆਲਟੋ ਕਾਰ ਹੈਗੀ ਹੈ। ਤਿੰਨਾਂ ਗੱਡੀਆਂ ਤੇ ਅਸੀਂ ਜਿਹੜਾ ਵਰਕ ਕਰ